ਕੱਲ ਦਾ ਵਕੂਆ ਸੀ ਆਰਤੀ ਚਾਂਦ ਦੇ ਗਲੇ ਜਿਹੜੇ ਇੱਕ ਬੋਰੀ ਦੇ ਵਿੱਚ ਲਾਸ਼ ਸਿੱਟ ਕੇ ਭਜ ਗਏ ਸੀਗੇ ਉਹ ਅਸੀਂ ਸਾਡੀ ਪੁਲਿਸ ਤੇ ਬੜੀ ਇੰਪੈਕਟ ਹੋ ਦੇ ਚ ਆਮ ਲੋਕਾਂ ਦਾ ਵੀ ਬੜਾ ਸਮਰਥਨ ਰਿਆ ਬੜੇ ਅਲਰਟ ਸੀਗੇ ਲੋਗੋ ਨੇ ਰਿਪੋਰਟ ਵੀ ਇਮੀਡੀਏਟਲੀ ਕਰਤੀ ਤੇ ਸਾਡੀ ਪੁਲਿਸ ਨੇ ਵੀ 4 ਘੰਟਿਆਂ ਦੀ ਉਹ ਡਰੇਸ ਕਰ ਲਿਆ ਇਹ ਲੜਕੀ ਦਾ ਨਾਮ ਹੈਗਾ 25 ਸਾਲ ਦੀ ਹੈ ਰੇਸ਼ਮਾ ਤੇ ਇਹਦੇ ਸੱਸ ਤੇ ਸਹੁਰਾ ਸਹੁਰਾ ਹੈ ਦਾ ਨਾਮ ਹੈ ਕਿ ਕ੍ਰਿਸ਼ਨ ਤੇ ਦਲਾਰੀ ਇਹਦੀ ਸੱਸ ਐ ਇਹਨਾਂ ਨੂੰ ਇਹਦੇ ਕਰੈਕਟਰ ਤੇ ਸ਼ੱਕ ਸੀਗਾ ਉਹ ਇੱਕ ਰਾਤ ਪਹਿਲਾਂ ਜਿਹੜਾ ਕਿ ਪਰਸੋਂ ਰਾਤ ਨੂੰ ਤੇ ਜਦੋਂ ਥੋੜਾ ਲੇਟ ਆਈ ਤੇ ਦਿਸ ਇਜ਼ ਵਾਟ ਦੇ ਡੈੱਡ ਕੇਰ ਰੋਜ਼ ਲੇਟ ਆਂਦੀ ਸੀ ਇਸ ਕਰਕੇ ਇਹਨਾਂ ਨੇ ਫਿਰ ਉਹਨਾਂ 'ਚ ਆਪਸ ਝੜਕੋਈ ਤੇ ਸੱਸ ਨੇ ਬੜੀ ਤੇ ਸੋਹਰੇ ਨੇ ਦਾ ਗਲਾ ਦਬਾ ਕੇ ਇਹਨੂੰ ਮਾਰਤਾ ਸੀ ਤੇ ਅਗਲੇ ਦਿਨ ਸਵੇਰ ਫਿਰ ਇਹਨਾਂ ਨੇ ਇੱਕ ਪਿੰਡ ਦਾ ਸੀਗਾ ਅਜੇ ਇੱਕ ਮਾਰੰਦਾ ਉਹਨੂੰ ਮਾਰਨਿੰਗ ਤੇ ਇਹਨਾਂ ਨੇ ਬੁਲਾ ਲਿਆ ਮਾਰਨਿੰਗ ਬਲਾਗੇ ਉਹਨਾਂ ਨੇ ਮਾਰਨਿੰਗ ਬਲਾਗੇ ਉਹਨੂੰ ਕਹਿੰਦੇ ਕਿ ਅੰਬ ਦੀ ਇੱਕ ਇਹ ਬੋਰੀ ਐ ਸੀ ਸਿੱਟ ਕੇ ਆਣੀ ਐ ਸੋ ਉਹ ਬੋਰੀ ਸਿੱਟਣ ਦੇ ਬਹਾਨੇ ਫਿਰ ਇਹ ਲੈ ਕੇ ਜਾ ਰਹੇ ਸੀ ਕਿ ਉਧਰ ਪੁਲਿਸ ਦਾ ਨਾਕਾ ਦੇਖ ਕੇ ਇਹ ਥੇ ਪਾਸੇ ਨਹੀਂ ਮੁੜ ਪਏ ਤੇ ਗਰੌਂਗ ਕਰਦੇ ਆ ਇਹ ਆਪਣਾ ਸੁਨੇਹਦ ਤੋਂ ਬਾਅਦਿਆ ਤੇ ਬਾਕੀ ਸਾਡੀ ਫੋਰਸ ਨੇ ਐਡੀਸੀ ਪੀਜ਼ ਆਰ ਬੀ ਸੀ ਦੇ ਸਾਥ ਇਸ ਪਿਛਾ ਤੇ ਫੋਰਸ ਨੇ ਬਾਕੀ ਨੇ ਬੜਾ ਉਸਤਾਦੀ ਨਾਲ ਕੰਮ ਕੀਤਾ ਤੇ ਇਹ 4 ਘੰਟਿਆਂ ਦੀ ਅਸੀਂ ਟਰੇਸ ਕਰ ਲਿਆ ਤੇ ਸਾਡੇ ਤਿੰਨੇ ਜਿਹੜੇ ਮੁਲਜ਼ਮ ਹੈ ਇਹ ਗ੍ਰਿਫਤਾਰ ਹਨ ਪਤੀ ਇਹਦਾ ਲਖਨਊ ਰਹਿੰਦਾ ਪਤੀ ਇਹਦਾ ਲਖਨਊ ਰਹਿੰਦਾ ਇਹ ਵੀ ਪਹਿਲਾਂ ਰਹਿੰਦੀ ਸੀ ਪਰ ਇਹ ਉਹਨਾਂ ਦਾ ਆਪਸ ਥੋੜਾ ਚੱਲਦਾ ਰਹਿੰਦਾ ਸੀਗਾ ਇਹਦੇ ਪਤੀ ਦਾ ਨਾਮ ਹੈ ਗਾਇਂਦਰ ਗਾਇਂਦਰ ਸਰ ਬੱਚੇ ਵੀ ਇਹ ਆਪਣਾ ਬਕਾਨਾ ਇੱਕ ਬੇਟੀ ਵੀ ਉੱਥੇ ਰਹਿੰਦੀ ਹੈ ਇੱਕ ਬੇਟੀ ਹੈਗੀ ਬੇਦਰ ਆਪਣਾ ਨਾਮ ਗਾਣੇ ਕਰਾਇਆ ਇੱਕ ਇੱਕ ਰਾਇਤੀ ਹੈ ਮੈਰੀਫਿਕੇਸ਼ਨ ਬਣਾਈ ਨਹੀਂ ਹੋਈ ਮੈਰੀਫਿਕੇਸ਼ਨ ਚੈੱਕ ਕਰ ਰਹੇ ਬੇਗਲ ਹੋਈ ਹੋਈ ਫਿਰ ਮਰਡਰ ਕਿਤਾ ਕਿਹੜੀ ਵਗਣ ਕੋਈ ਘਰ ਉਸ ਤੇ ਬੰਦ ਹੀ ਨਹੀਂ ਸੀ ਕਰੈਕਟਰ ਤੇ ਸ਼ੱਕ ਕਰਦੇ ਸੀ ਉਹਦੇ ਤੇ ਮਹਾਰਾਜ ਨਗਰ ਵੀ ਕਰੇ ਕਰੇ ਸਹੀ ਕਰੇ ਹੀ ਜਦੋਂ ਮਹਾਰਾਜ ਨਗਰ ਸਰ ਅਜੇ ਨੂੰ ਇਹਨਾਂ ਨੇ ਕੋਈ ਮਤਲਬ ਗਲਤ ਦਿੱਤਾ ਸੀਗਾ ਜਾਂ ਕੀ ਕੋਈ ਜਾਣਦਾ ਨਹੀਂ ਜਾਂ ਉਹਨੂੰ ਪਤਾ ਹੀ ਨਹੀਂ ਸੀਗਾ ਕਿਨੂੰ ਅਜੇ ਨੂੰ ਅਜੇ ਨੂੰ ਉਹ ਤਾਂ ਇਹੀ ਕਹਿ ਰਿਹਾ ਕਿ ਮੈਨੂੰ ਪਤਾ ਨਹੀਂ ਸੀ ਅੰਬ ਦਾ ਤੇ ਚਹਿਕੇ ਵਿੱਚ ਆ ਰਿਹਾ ਸੀਗਾ ਤੇ ਉਹਨੂੰ ਉਸ ਹਾਵ ਨਾਲ ਉਹ ਤਾਂ ਹੀ ਉਹਨੂੰ ਕਹਿ ਰਿਹਾ ਸੀ ਕਿ ਸਬਜ਼ੀ ਮੰਡੀ ਵੱਲ ਲੈ ਕੇ ਜਾਣਾ ਸਬਜ਼ੀ ਮੰਡੀ ਦੇ ਚੱਕੀ ਦੇ ਬੜੇ ਹਾਂ ਉਹ ਜੋ ਦੇਖੇ ਤੇ ਸਾਡੇ ਲਈ ਉਹ ਵੀ ਮੁਜ਼ਮ ਹੈ ਪਰ ਮੈਂ ਤਾਂ ਨਹੀਂ ਦੱਸ ਰਿਹਾ ਕਿ ਉਹ ਜਿਹੜਾ ਉਹ ਕਹਿੰਦਾ ਸੀ ਮੈਨੂੰ ਪਤਾ ਨਹੀਂ ਹੈ ਪਰ ਕਿੰਨੇ ਮੋਦੀ ਨੇ ਇੰਤਜ਼ਾਰ ਕੀਤਾ ਲੱਗਦਾ ਨਹੀਂ ਕਿ ਜਿੱਦਾਂ ਪਹਿਲਾਂ ਡਰਮ ਚ ਲਾਫਤ ਸੀ ਨੀ ਬਰਵਾਸੀ ਕਿ ਹੁਣ ਇੱਕ ਇਦਾਂ ਦੀ ਬਾਦਤ ਹੋ ਗਈ ਹੈ ਜਿੱਦਾਂ ਹੁਣ ਗਾਇਕ ਤੇ ਰਹਿੰਦੇ ਨੇ ਚਲੇ ਜਾਂਦੇ ਨੇ ਤੇ ਲੱਗਦਾ ਵੱਡੀਆਂ ਬਾਦਤਾਂ ਪੰਜਾਬ ਦੇ ਸਰਦ ਨੇ ਵੈਰੀਫਿਕੇਸ਼ਨ ਹੁਣ ਜ਼ਰੂਰੀ ਹੈ ਵੈਰੀਫਿਕੇਸ਼ਨ ਦਾ ਜ਼ਰੂਰੀ ਹੈ ਹੀ ਇਹ ਕਿ ਸਾਰਿਆਂ ਨੂੰ ਅਸੀਂ ਇਹਨਾਂ ਜਿਹੜੇ ਡਾਕਟਰ ਵੀ ਰੱਖਦੇ ਹਨ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਇਸਤਿਹਾਰ ਦੇਣਾ ਚਾਹੀਦਾ ਹੈ ਮੁਹਿੰਮ ਸਾਡੀ ਚੱਲਦੀ ਰਹਿੰਦੀ ਹੈ ਇਸ ਮਾਮਲੇ ਤੇ ਥੈਂਕ ਯੂ